ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਨੌਜਵਾਨਾਂ ਨੂੰ ਮੁਹੱਈਆ ਕਰਵਾਏਗਾ ਸਿਵਲ ਸਰਵਿਸਿਜ਼ ਦੀ ਮੁਫਤ ਕੋਚਿੰਗ ਜ਼ਿਲ੍ਹਾ ਅਧਿਕਾਰੀਆਂ ਨੇ ਸੈਮੀਨਾਰ ਲਗਾ ਕੇ ਕੀਤੀ ਇਸ ਦੀ ਸ਼ੁਰੂਆਤ ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਵੱਲੋਂ ਮਿਸ਼ਨ ਉਮੀਦ ਦੇ ਤਹਿਤ ਸਿਵਲ ਸਰਵਿਸਿਜ਼ ਦੀ ਮੁਫਤ ਕੋਚਿੰਗ ਤਹਿਤ ਜ਼ਿਲ੍ਹਾ ਰੋਜ਼ਗਾਰ ਦਫ਼ਤਰ ਗੁਰਦਾਸਪੁਰ ਵਿਖੇ ਇੱਕ ਵਿਸ਼ੇਸ਼ ਸੈਮੀਨਾਰ ਲਗਾਇਆ ਗਿਆ ਜਿਸ ਵਿੱਚ ਸੀਨੀਅਰ ਪੁਲਿਸ ਕਪਤਾਨ ਗੁਰਦਾਸਪੁਰ ਆਈਪੀਐਸ ਅਦਿੱਤਿਅ ਕੁੰਮਾਰ ਅਤੇ ਏਡੀਸੀ ਜਨਰਲ ਡਾਕਟਰ ਹਰਜਿੰਦਰ ਸਿੰਘ 베ਦੀ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ ਇਸ ਮੌਕੇ ਤੇ ਗੱਲਬਾਤ ਦੌਰਾਨ ਗੁਰਦਾਸਪੁਰ ਜ਼ਿਲ੍ਹੇ ਦੇ ਐਸਐਸਪੀ ਆਈਪੀਐਸ ਅਦਿੱਤੇ ਨੇ ਕਿਹਾ ਕਿ ਜਿੱਥੇ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਸੂਬੇ ਵਿੱਚੋਂ ਨਸ਼ਾ ਮੁਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉੱਥੇ ਹੀ ਨੌਜਵਾਨਾਂ ਨੂੰ ਰੋਜ਼ਗਾਰ ਮਹੱਈਆ ਕਰਵਾਉਣ ਲਈ ਵੀ ਪ੍ਰਸ਼ਾਸਨ ਵੱਲੋਂ ਹਰ ਸੰਭਵ ਉਪਰਾਲਾ ਕੀਤਾ ਜਾ ਰਿਹਾ ਹੈ ਇਸ ਮੌਕੇ ਤੇ ਗੱਲਬਾਤ ਦੌਰਾਨ एडीसी डॉक्टर हरजंदर सिंह बेदी ਨੇ ਦੱਸਿਆ ਕਿ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਿਵਲ ਸਰਵਿਸਿਜ਼ ਪ੍ਰੀਖਿਆਵਾਂ ਦੀ ਮੁਫਤ ਕੋਚਿੰਗ ਦੇਣ ਦਾ ਉਪਰਾਲਾ ਸ਼ੁਰੂ ਕੀਤਾ ਗਿਆ ਹੈ ਜੋ-ਜੋ ਵਿਦਿਆਰਥੀ ਮਹਿੰਗੇ ਕੋਚਿੰਗ ਸੰਸਥਾਨਾਂ ਵਿੱਚ ਦਾਖਲੇ ਲੈ ਕੇ ਕੋਚਿੰਗ ਨਹੀਂ ਲੈ ਸਕਦੇ ਉਹ ਇਸ ਦਾ ਲਾਭ ਚੁੱਕਣ ਸਿਵਲ ਸਰਵਿਸਿਜ਼ ਦੀ ਪ੍ਰੀਖਿਆ ਸਬੰਧੀ ਪ੍ਰਸ਼ਾਸਨ ਵੱਲੋਂ ਨੌਜਵਾਨਾਂ ਨੂੰ ਹਰ ਸੰਭਵ ਸਹਾਇਤਾ ਮੁਹੱਈਆ ਕਰਵਾਈ ਜਾਵੇਗੀ ਦੇਖੋ ਜੀ ਆ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਿਹੜਾ ਮਾਨਯੋਗ ਸ਼ਿਮਰ ਸਾਹਿਬ ਪੰਜਾਬ ਦੀ ਨਦੀਨਾ ਇਨੀਸ਼ੀਏਟਿਵ ਹੈਗਾ ਨਸ਼ਾ ਦੇ ਵਿਰੁੱਧ ਚੰਗ ਉਸ ਦੀ ਸੁਵਿਜ ਦੇ ਤਹਿਤ ਜ਼ਿਲ੍ਹਾ ਪ੍ਰਸ਼ਾਸਨ ਅਨੁਰਦਾਸ ਕੋਲੋਂ ਬਹੁਤ ਹੀ ਵਧੀਆ ਉਪਰਾਲਾ ਜਿਹੜਾ ਕੀਤਾ ਗਿਆ ਹੈ। ਆਹ ਮਿਸ਼ਨ ਉਮੀਦ ਦਾ ਜਿਹੜਾ ਹੈਗਾ ਇੱਕ ਪਲੇਟਫਾਰਮ ਦੇ ਤਹਿਤ ਜਿਹੜਾ ਪ੍ਰਸ਼ਾਸਨ ਅਨੁਰਦਾਸ ਕੋਲੋਂ ਜਿਹੜੇ ADC ਸਾਹਿਬ ਲੱਗੇ STM ਸਾਹਿਬ ਅਗੇ DC ਸਾਹਿਬ ਵੱਲੋਂ ਜਿਹੜੀ ਹੈ ਕਿ ਇੱਕ ਬੱਚਿਆਂ ਵਾਸਤੇ ਫ੍ਰੀ ਸ਼ਿਵਲ ਸੰਬਸ ਕੋਚਿੰਗ ਜਿਹੜੀ ਹੈਗੀ ਹੋ ਸਕਦਾ ਹੈ ਜਿਹੜੀ ਇਹ ਨਗਰਿਕ ਕੀਤੀ ਗਈ ਹੈ ਅਸੀਂ ਬੱਚਿਆਂ ਨੂੰ ਇੱਥੇ ਜਿਹੜਾ ਇੱਕ ਸੰਬੰਧ ਦੇ ਵਿੱਚ ਜਿਹੜਾ ਬੇਸਿਕ ਚੀਜ਼ਾਂ ਨੂੰ ਦਰਸ਼ਨ ਲਈ ਆਏ ਹੈਗੇ ਇਸ ਤੋਂ ਇਲਾਵਾ ਅਸੀਂ ਬੱਚਾ ਨੂੰ ਆ ਵੀ ਅਸੀਂ ਬੱਚਾ ਨੂੰ ਇਹ ਕਿਹਾ ਹੈਗਾ ਕਿ ਉਹ ਆਪਣਾ ਬੈਸਟ ਦੇਣ ਅਤੇ ਜਿਹੜਾ ਹੈਗਾ ਵੀ ਸਰਕਾਰ ਵੱਲੋਂ ਜਿਹੜੀ ਵੀ ਸਕੀਮ ਹੈਗੀ ਉਹਨੂੰ ਉਹਨੂੰ ਉਹਦੇ ਤੋਂ ਤੁਹਾਨੂੰ ਜਿਹੜੇ ਵੀ ਸਹਿਯੋਗ ਹੈ ਉਹ ਕੋ ਪ੍ਰੋਵਾਈਡ ਕਰਾਇਆ ਜਾਏਗਾ ਐਜੂਕੇਸ਼ਨ ਦੇ ਲਈ ਬਾਕੀ ਸਪੋਰਟ ਲਈ ਤੋਂ ਇਸ ਤੋਂ ਇਲਾਵਾ ਜਿਹੜਾ ਹੈਗਾ ਅਸੀਂ ਜਿਹੜਾ ਹੈਗਾ ਬੱਚਾ ਨਾਲ ਡਾਇਰੈਕਟਲੀ ਕੀਤਾ ਹੈ ਜਾਂ ਉਨਾ ਦੇ ਨਾਲ ਸਾਡੇ ਸਾਡੀ ਚੰਗੇ ਕਿਤੇ ਹੈ ਐਂਡ ਫਰਦਰਲੀ ਅਸੀਂ ਜਿਹੜੀ ਜਦੋਂ ਇਹਨਾਂ ਦੀ ਕਲਾਸ ਚੱਲੇਗੀ ਤਾਂ ਸਾਡੇ ਵੱਲੋਂ ਵੀ ਇਹਨਾਂ ਦੀ ਪਰਸਨਲੀ ਜਿਹੜਾ ਹੈਗਾ ਕਲਾਸ ਵਿੱਚ ਜਾ ਕੇ ਇਹਨਾਂ ਦੀ ਕਲਾਸਿਸ ਵੀ ਮਿਲਦੀਆਂ ਜਾਣਗੀਆਂ ਐਂਡ ਫਰਦਰ ਵੀ ਅਜਸ ਅਤੇ ਜਿਹੜਾ ਹੈਗਾ ਫਰਦਰ ਇੰਟਰੈਕਸ਼ਨ ਵੀ ਹੈਗਾ ਉਹ ਵੀ ਕੀਤਾ ਲੱਗਦਾ ਹੈ ਦੇਖੋ ਜੀ ਮਿਸ਼ਨ ਉਮੀਦ ਦਾ ਜਿਹੜਾ ਬੈਨੀਫਿਟ ਹੈ ਉਹ ਬੱਚਿਆਂ ਨੂੰ ਜਿਹੜਾ ਹੈਗਾ ਪੋਜ਼ਿਟਿਵ એનર્ਜੀ ਜਿਹੜਾ ਜਨਰੇਟ ਕਰਕੇ ਜਿਹੜਾ ਸਿਵਲ ਸੈਂਕਲ ਸਾਇੰਸ ਜਿਹੜਾ ਹੈਗਾ ਨਸ਼ਾ ਨੂੰ ਕਲਿਆਣ ਵਾਸਤੇ ਆਈਐਸਐਸ ਪੀਸੀਐਸ ਅਤੇ ਹੋਰ ਕੁਝ ਕੰਪੀਟੀਟਿਵ ਇਗਜ਼ਾਮ ਹੈ ਪੋਸਟ ਵੱਲ ਮੋਟੀਵੇਟ ਕਰਨਾ ਅਤੇ ਜਿਹੜਾ ਨਸ਼ਿਆਂ ਤੋਂ ਦੂਰ ਰਹਿਣ ਦਾ ਆ ਜ਼ਿਲ੍ਹਾ ਜ਼ਿਲ੍ਹਾ ਪ੍ਰਸ਼ਾਸਨ ਦਾਸਪੁਰ ਦਾ ਜਿਹੜਾ ਹੈਗਾ ਕੁਪਾਲਾ ਜਿਹੜਾ ਹੈ ਕੀਤਾ ਹੈ ਜੀ ਸਾਡੇ ਦੇਖੋ ਜਿਵੇਂ ਕਿ ਦਾਸਪੁਰ ਪ੍ਰਸ਼ਾਸਨ ਵੱਲੋਂ ਅਕਤੋ ਪ੍ਰੋਗਰਾਮ ਚਲਾਈ ਜਾ ਰਹੇ ਹਨ ਐਡਿਟੋਰਿਅਲ ਦਿੱਤਾ ਪੁਲਿਸ ਵੱਲੋਂ ਤਾਂ ਮੈਂ ਤੁਹਾਨੂੰ ਵੀ ਪਹਿਲਾਂ ਵੀ ਇਸ ਸਬੰਧ ਵਿੱਚ ਬ੍ਰੀਫ ਕੀਤਾ ਸੀਗਾ ਕਿ ਲਗ ਕਤੂ ਘਟੇ ਲਗਭਗ 50 ਹੀ ਦੇ ਲਗਭਗ 80-100 ਹੋਣਗੇ ਇਸ ਤੋਂ ਇਲਾਵਾ ਲਗਭਗ 4 ਕਿਲੋ ਦੇ ਲਗਭਗ ਜਿਹੜਾ ਜਿਹੜਾ ਮੈਡੀਕਲ ਦੀ ਲਈ ਵੀ ਕੰਮ ਇਹ ਅਸੀਂ ਕੀਤੇ ਜੀ ਐਂਡ 50 ਤੋਂ ਜ਼ਿਆਦਾ ਬੰਦੇ ਅਸੀਂ ਕੀਤੇ ਸੀ ਕਿ ਸਟਾਰਟ ਤੋਂ ਕਿਤੇ ਇਸ ਤੋਂ ਇਲਾਵਾ ਵੀ ਸਾਡਾ ਜਿਹੜਾ ਹੈਗਾ ਜਿਹੜੇ ਕਿ ਸੀਨੀਅਰ ਪ੍ਰੋਗਰਾਮ ਹੈਗੇ ਜਿਹੜਾ ਛੀ ਡੀਲਾ ਪ੍ਰਸ਼ਾਸਨ ਵੱਲੋਂ ਵੀ ਜੁੜੇ ਉਹ ਵੀ ਬਖੋ ਥਾਵਾਂ 'ਚ ਹੈਲਥ ਡਿਪਾਰਟਮੈਂਟ ਨਾਲ ਵੀ ਅਸੀਂ ਕੀਤੇ ਜਾ ਰਹੇ ਹੈਗੇ ਸਾਡੀ ਜਿਹੜੀ ਹੈਗੀ ਸੰਪਰਕ ਮੀਟਿੰਗਾਂ ਅਸੀਂ ਜਿਹੜੇ ਅਰਗੇਨਾਈਜ਼ ਕਰਦੇ ਹੈਗੇ ਅਸੀਂ ਸਟੂਡੈਂਟ ਨਾਲ ਵੀ ਇੰਟਰੈਕਟ ਕਰਦੇ ਹੈਗੇ ਇਸ ਤੋਂ ਇਲਾਵਾ ਅਸੀਂ ਮਿਲੇ ਡਿਫੈਂਸ ਕਮੇਟੀ ਦੇ ਨਾਲ ਵੀ ਵਾਰਡ ਡਿਫੈਂਸ ਕਮੇਟੀ ਵਾਰਡ ਕਮੇਟੀ ਨਾਲ ਵੀ ਅਸੀਂ رابطہ ਕਰਦੇ ਹਾਂ ਤੇ ਅਸੀਂ ਪ੍ਰਸ਼ਾਸਨ ਦੇ ਨਾਲ ਪਬਲਿਕ ਹੋਸ਼ੀਬਲ ਸੁਸਾਇਟੀ ਦੇ ਨਾਲ ਜਿਹੜਾ ਹੈਗਾ ਕਰਕੇ ਜਿਹੜਾ ਪੰਜਾਬ ਸਰਕਾਰ ਦਾ ਜਿਹੜਾ ਉਹ ਕੰਮ ਹੈਗਾ ਸਾਡੀ ਨਸ਼ਿਆਂ ਦੀ ਜੰਗ ਹੈਗਾ ਉਹਨਾਂ ਤੇ ਅਸੀਂ ਜਿਹੜਾ ਹੈਗਾ ਕੰਮ ਕਰਕੇ ਉਸ ਮਹੀਨੇ ਨੂੰ ਅਸੀਂ ਸਫਲ ਕਰਤਾ ਹੈ। ਅੱਜ ਦੇਖੋ ਜੀ ਮੈਂ ਬੜੀ ਆਪਣੀ ਕੋਸ਼ਿਸ਼ ਕਰੀ ਹੈ ਸਾਰੇ ਆਪਣੇ ਬਰਦਾਸ਼ਪੁਰ ਦੇ ਸਟੂਡੈਂਟਸ ਨੂੰ ਉਹਨਾਂ ਦੇ ਪੇਰੈਂਟਸ ਨੂੰ ਅਰਜਨ ਡੀਸੀ ਆਪਣਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਗੁਰਦਾਸਪੁਰ ਵੱਲੋਂ ਨਾਲ ਆਪਣੇ ਐਸਐਸਪੀ ਸਰ ਦੀ ਗਾਈਡੈਂਸ ਦੇ ਨਾਲ ਅੱਜ ਇੱਥੇ ਫ੍ਰੀ ਕੋਚਿੰਗ ਸੈਂਟਰ ਸਾਡੇ ਜਿਹਨੇ ਯੂਪੀਐਸ ਦੇ ਐਪੀਰੀਐਂਸ ਨੇ ਜਿਹਨਾਂ ਨੇ ਆਈਐਸ ਆਈਪੀਐਸ ਦਾ ਪੀਸੀਐਸ ਬੰਨਾ ਹੈ ਉਹ ਫ੍ਰੀ ਆਫ ਕੋਸ ਦਿੱਤੀ ਜਾਏਗੀ ਉਸ ਦਿਨ ਨਾਲ ਅਸੀਂ ਸੰਬੰਧੀ ਜਿਹੜੇ ਆਪਣੇ ਚੇਤਨ ਭਾਰਤ ਲਰਨਿੰਗ ਜਿਹੜੇ ਆਪਾਂ ਨੇ ਉਹਨੇ ਉਹਨਾਂ ਨਾਲ ਟਾਈਪ ਅਪ ਕੀਤਾ ਹੈ ਉਹ ਫ੍ਰੀ ਆਫ ਕੋਸ ਅਤੇ ਇਨਫਰਾਸਟ੍ਰਕਚਰ ਵੀ ਦਵਾਂਗੇ ਪਲੱਸ ਕੋਚਿੰਗ ਵੀ ਦਵਾਂਗੇ ਮੈਂ ਸਾਰੇ ਆਪਣੇ ਸਟੂਡੈਂਟਸ ਨੂੰ ਤੁਹਾਡੇ ਮਾਦੀ ਮੈਂ ਇਹੀ ਅਪੀਲ ਕਰਦਾ ਕਿ ਜਿੱਥੇ ਸਾਨੂੰ ਕਈ ਵਾਰੀ ਦਿਮਾਗ 'ਚ ਇੱਕ ਜੀ ਸ਼ੰਕਾ ਆ ਜਾਂਦੀ ਹੈ ਕਿ ਅਸੀਂ ਇੰਨੇ ਪੈਸੇ ਕਿੱਦਾਂ ਖਰਚਾਂਗੇ ਕੋਚਿੰ ਜਿਹੜੀ ਸ਼ੰਕਾ ਹੈ ਅੱਜ ਅਸੀਂ ਖਤਮ ਕਰ ਦਿੱਤੀ ਹੈ ਤੇ ਮੈਨੂੰ ਆਸ ਹੈ ਤੁਸੀਂ ਆ ਵੇਖਿਆ ਕਿ ਬੱਚਿਆਂ ਦਾ ਬੜਾ ਹੰਗਾਰਾ ਸੀਗਾ ਪੂਰਾ ਸਾਡਾ ਹਾਲ ਪੜਿਆ ਹੋਇਆ ਬੱਚੇ ਚਾਹੁੰਦੇ ਆ ਕਿ ਅਸੀਂ ਅੱਗੇ ਵਧਣਾ ਸਾਡੇ ਪ੍ਰਸ਼ਾਸਨ ਵੱਲੋਂ ਸਾਡੀ ਪੂਰੀ ਸਪੋਰਟ ਰਹੇਗੀ ਕਿਸੇ ਤਰ੍ਹਾਂ ਦੀ ਵੀ ਕਿ ਬੱਚਿਆਂ ਨੂੰ ਕੁਝ ਵੀ ਅਗਰ ਕਿਤੇ ਦਿੱਕਤ ਆਂਦੀ ਹੈ ਤੇ ਉਹ ਸਾਨੂੰ ਦੱਸ ਸਕਦੇ ਨੇ ਬਟ ਇਹ ਮੈਂ ਜ਼ਰੂਰ ਕਵਾਂਗਾ ਕਿ ਇਹ ਜਿਹੜਾ ਮਿਸ਼ਨ ਉਮੀਦ ਦੇ ਅੰਦਰ ਅਸੀਂ ਇਹ ਪ੍ਰੋਗਰਾਮ ਸ਼ੁਰੂ ਕੀਤਾ ਹੈ ਮੈਨੂੰ ਉਮੀਦ ਹੈ ਸਾਰੇ ਪ੍ਰਸ਼ਾਸਨ ਨੂੰ ਉਮੀਦ ਹੈ ਤੇ ਅਸੀਂ ਹੋਰ ਵੱਧੀ ਅਫਸਰ ਆਪਣੇ ਜ਼ਿਲ੍ਹੇ ਤੋਂ ਘਟਾਂਗੇ ਤੇ ਤੁਹਾਡੇ ਜਿਹੜੇ ਰੂਬ ਰੂਪ ਕਰਾਵਾਂ ਕੋਜੀ ਮੈਂ ਜਦੋਂ ਆਪਣੇ ਹੁਣੇ ਬੱਚਿਆਂ ਨੂੰ ਦੱਸਿਆ ਕਿ ਮੈਂ ਜ਼ਿਲ੍ਹਾ ਗੁਰਦਾਸਪੁਰ ਛੋਟੇ ਜਿਹੇ ਪਿੰਡ ਤੋਂ ਜਦੋਂ ਅਸੀਂ ਚੰਡੀਗੜ੍ਹ ਕੇ ਦਿੱਲੀ ਜਾ ਕੇ ਕੋਚਿੰਗਾਂ ਲਈਆਂ ਤੇ ਸਾਨੂੰ ਬੜੀਆਂ ਮੁਸ਼ਕਲਾਂ ਦਾ ਸਾਥ ਕਰਨਾ ਪਿਆ ਬਟ ਮੈਂ ਜੋ ਆਪਣੇ ਇੱਥੇ ਪਹੁੰਚਣ ਤੱਕ ਜੋ ਮੈਂ ਸਿੱਖਿਆ ਮੈਂ ਇਹ ਚੀਜ਼ ਸਿੱਖੀ ਹੈ ਕਿ ਜਿਹੜੀ ਯੂਪੀਐਸਸੀ ਹੈ ਇਹ ਤੁਹਾਡੀ ਮਿਹਨਤ ਦੀ ਹੈ ਤੁਹਾਡੀ ਲਗਨ ਦੀ ਹੈ ਕੋਈ ਵੀ ਚੀਜ਼ ਹਾਸਲ ਕਰਨੀ ਆ ਅਗਰ ਤੁਸੀਂ 100% ਦਿੰਦੇ ਹੋ ਦਿਨ ਰਾਤ ਇੱਕ ਕਰਦੇ ਹੋ ਤੁਸੀਂ ਉਹ ਮੁਕਾਮ ਤੇ ਪਹੁੰਚ ਸਕਦੇ ਹੋ ਇਹ ਉਹ ਜੀ ਕੋਈ ਚੀਜ਼ ਨਹੀਂ ਆ ਜਿਹੜੀ ਨਹੀਂ ਹੋ ਸਕਦੀ ਦੂਸਰੀ ਗੱਲ ਮੈਂ ਇੱਕ ਇਹ ਜ਼ਰੂਰ ਕਹਿਣਾ ਚਾਹਾਂਗਾ ਸਾਡੇ ਸਰਕਾਰੀ ਸਕੂਲਾਂ ਤੇ ਬੱਚੇ ਪੜ੍ਹਿਆ ਜਾਂ ਕੋਈ ਗਰੀਬੀ ਰੇਖਾ ਚਾਹ ਜਾਂ ਕੋਈ ਕਹਿੰਦਾ ਮੈਂ ਉਹ ਉੱਚੇ ਅਧਿਕਾਰੀ ਦੀ ਸਿੱਖਿਆ ਜਿਹੜੀ ਹੈ ਨਹੀਂ ਕਰ ਪਾਇਆ ਆਪਣੇ ਪਲੱਸ 2 ਤੱਕ ਇਹ ਆਪਣੇ ਦਿਮਾਗ ਚੋਂ ਕੱਢ ਦਿਓ ਅਗਰ ਅੱਜ ਤੁਸੀਂ ਮਿਹਨਤ ਕਰਨੀ ਸ਼ੁਰੂ ਕੀਤੀ ਹੈ ਮੈਂ ਤੁਹਾਨੂੰ ਲੈ ਕੇ ਦੇ ਦੇਣਾ ਦਾਅਵੇ ਨਾ ਕਹਿ ਦਿੰਨਾ ਕਿ ਮਿਹਨਤ ਨਾ ਛੱਡਿਓ ਤੁਸੀਂ ਜਿਹੜੇ ਅਫਸਰ ਹੱਥੋਂ ਜ਼ਰੂਰ ਬਣ ਕੇ ਜਾਓ